ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਮੈਂ ਤੁਹਾਡੇ ਨਾਲ ਇੱਕ ਬੜੀ ਪਿਆਰੀ ਜਿਹੀ ਗੱਲ ਸਾਂਝੀ ਕਰਨ ਲੱਗਾ। ਉਹ ਇਹ ਆ ਕਿ ਕਈ ਬੱਚੇ ਆਪਣੇ ਮਾਂ ਪਿਓ ਨੂੰ ਕਹਿ ਦਿੰਦੇ ਆ ਕਿ ਜਾ, ਤੈਨੂੰ ਕੀ ਪਤਾ। ਮੇਰਾ ਕਹਿਣ ਦਾ ਮਤਲਬ ਆ ਕਿ ਜਦੋਂ ਕੋਈ ਵੀ ਬੱਚੇ, ਧੀਆਂ ਪੁੱਤ ਕੋਈ ਕੰਮ ਕਰਦੇ ਆ ਨਾ, ਕੰਮ ਕਰਦੇ ਆ, ਕੋਈ ਵੀ ਗੱਲਾਂ ਕਰਦੇ ਆ ਜਾਂ ਕੰਮ ਕਰਦੇ ਆ, ਜੇ ਗੱਲਾਂ ਕਰਦੇ ਆ ਤਾਂ ਉਹਨੇ ਕਹਿ ਤਾ ਨਾ ਮਾਂ ਪਿਓ ਨੇ ਵੀ ਨਹੀਂ, ਇੱਦਾਂ ਨਹੀਂ ਹੁੰਦਾ, ਇੱਦਾਂ ਹੁੰਦਾ। ਜੇ ਕੰਮ ਕਰਦੇ ਤਾਂ ਉਹਨੇ ਕਹਿਣਾ ਵੀ ਇੱਦਾਂ ਨਹੀਂ, ਇੱਧਰ ਦੀ ਕਰੋ, ਇਸ ਤਰ੍ਹਾਂ ਕਰੋ। ਅਤੇ ਬੱਚੇ ਕਹਿ ਦਿੰਦੇ ਆ ਕਿ ਜਾ, ਤੈਨੂੰ ਬੜਾ ਪਤਾ। ਦੋਸਤੋ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਜਿਹੜਾ ਮਾਂ ਪਿਓ ਹੁੰਦਾ ਨਾ, ਉਹ ਅਕਸਰ ਆਪਣੇ ਧੀਆਂ ਪੁੱਤਾਂ ਨਾਲੋਂ 25-26 ਸਾਲ ਵੱਡਾ ਹੁੰਦਾ, 25-30 ਸਾਲ, 35 ਸਾਲ ਵੀ ਕਈ ਵੱਡੇ ਹੁੰਦੇ। ਅਤੇ ਉਹਨਾਂ ਦਾ 35 ਸਾਲ ਦਾ ਤਜਰਬਾ ਤੁਹਾਡੇ ਨਾਲੋਂ ਜ਼ਿਆਦਾ ਹੁੰਦਾ, ਲੋਕਾਂ ਨਾਲ ਮਿਲਣ ਵਰਤਣ ਦਾ, ਬਹਿਣ ਖਲੋਣ ਦਾ, ਗੱਲਾਂ ਬਾਤਾਂ ਕਰਨ ਦਾ, ਸੁਣਨ ਦਾ। ਕਈ ਵਾਰੀ ਇੱਦਾਂ ਹੁੰਦਾ ਕਿ ਬੱਚੇ ਜਿਹੜੇ ਹੁੰਦੇ ਆ, ਉਹ ਜ਼ਿਆਦਾ ਪੜ੍ਹੇ ਲਿਖੇ ਹੁੰਦੇ ਆ ਅਤੇ ਮਾਂ ਪਿਓ ਜਿਹੜਾ ਹੁੰਦਾ, ਉਹ ਘੱਟ ਪੜ੍ਹਿਆ ਲਿਖਿਆ ਹੁੰਦਾ। ਅਤੇ ਕਈ ਬੱਚੇ ਇਹ ਸਮਝਦੇ ਆ ਵੀ ਸ਼ਾਇਦ ਅਸੀਂ ਮਾਂ ਪਿਓ ਨਾਲੋਂ ਜ਼ਿਆਦਾ ਸਿਆਣੇ ਹਾਂ। ਪਰ ਜਿਹੜਾ ਮਾਂ ਪਿਓ ਹੁੰਦਾ, ਉਹਨੇ ਦੁਨੀਆ ਵੇਖੀ ਹੁੰਦੀ ਆ, ਦੁਨੀਆ ਵੇਖੀ ਹੁੰਦੀ ਆ ਉਹਨੇ, ਦੁਨੀਆ ਹਰ ਮਾੜੇ ਚੰਗੇ ਬੰਦੇ ਨਾਲ ਉਹਦਾ ਵਾਹ ਪਿਆ ਹੁੰਦਾ। ਅਤੇ ਇਸ ਤਰ੍ਹਾਂ ਇੱਕ ਮੈਂ ਤੁਹਾਨੂੰ ਉਦਾਹਰਨ ਦੇਵਾਂ ਕਿ ਜਿਸ ਤਰ੍ਹਾਂ ਗੁਰੂ ਨਾਲੋਂ ਕਹਿੰਦੇ ਵੀ ਚੇਲਾ ਵੱਡਾ ਨਹੀਂ ਹੁੰਦਾ, ਇਸੇ ਤਰ੍ਹਾਂ ਹੀ ਜਿਹੜੇ ਸੰਤ ਹੁੰਦੇ ਆ, ਸੰਤ ਹੁੰਦੇ ਤੇ ਉਹਨਾਂ ਦੇ ਭਗਤ ਹੁੰਦੇ ਆ, ਸੰਤਾਂ ਨਾਲੋਂ ਭਗਤ ਵੱਡੇ ਨਹੀਂ ਹੁੰਦੇ। ਅਤੇ ਇਸੇ ਕਰਕੇ ਮੈਂ ਤੁਹਾਡੇ ਨਾਲ ਇਹ ਗੱਲ ਇੱਕ ਸਾਂਝੀ ਕਰਨ ਲੱਗਾ, ਮੇਰੇ ਦਿਮਾਗ 'ਚ ਆਈ ਕਿ ਮੈਂ ਸੁਣਿਆ, ਬੜੀ ਥਾਈਂ ਮੈਂ ਵੇਖਿਆ, ਕਈਆਂ ਦੇ ਘਰ ਬਾਹਰ ਹੋਰ ਵੀ ਥਾਂ ਜਾਈਦਾ, ਲੋਕ ਮੂੰਹ 'ਤੇ ਕਹਿ ਦਿੰਦੇ ਆ, ਉਹ ਇਹ ਵੀ ਨਹੀਂ ਵੇਖਦੇ ਵੀ ਸਾਡੇ ਘਰ ਕੋਈ ਆਦਮੀ ਬਾਹਰੋਂ ਮਿਲਣ ਵਰਤਣ ਆਇਆ ਵਾ ਅਤੇ ਅਸੀਂ ਇਹ ਗੱਲ ਨਹੀਂ ਕਹਿਣੀ। ਉਹ ਬੈਠਿਆਂ ਉੱਠਿਆਂ ਵੀ ਕਹਿ ਦਿੰਦੇ ਆਪਣੇ ਮਾਂ ਪਿਓ ਨੂੰ ਵੀ ਜਾ, ਤੈਨੂੰ ਬੜਾ ਪਤਾ। ਇਹ ਕਰਕੇ ਮੇਰੀ ਅੱਜ ਦੀ ਪੀੜ੍ਹੀ ਨੂੰ, ਨੌਜਵਾਨਾਂ ਨੂੰ ਇਹ ਅਪੀਲ ਆ, ਬੇਨਤੀ ਆ ਵੀ ਆਪਣੇ ਮਾਂ ਪਿਓ ਨੂੰ ਤੁਸੀਂ ਆਪਣੇ ਨਾਲੋਂ ਘੱਟ ਨਾ ਸਮਝੋ। ਪੜ੍ਹਾਈ ਇੱਕ ਵੱਖਰੀ ਚੀਜ਼ ਹੁੰਦੀ ਹੈ, ਕਿਤਾਬਾਂ ਦੀ ਪੜ੍ਹਾਈ ਇੱਕ ਵੱਖਰੀ ਚੀਜ਼ ਹੁੰਦੀ, ਜਿਹੜੀ ਗਰਾਊਂਡ ਦਾ ਤਜਰਬਾ ਹੁੰਦਾ, ਉਹ ਵੱਖਰਾ ਹੁੰਦਾ।
ਹੁਣ ਜਦੋਂ ਵੀ ਡਾਕਟਰੀ ਦੀਆਂ ਕਿਤਾਬਾਂ ਪੜ੍ਹਾਈਆਂ ਜਾਂਦੀਆਂ ਨਾ, ਡਾਕਟਰੀ ਦੀਆਂ ਕਿਤਾਬਾਂ ਪੜ੍ਹਾਈਆਂ ਜਾਂਦੀਆਂ, ਕਿਤਾਬਾਂ ਪੜ੍ਹਨ ਤੋਂ ਬਾਅਦ ਫਿਰ ਉਹਨਾਂ ਨੂੰ ਹੱਥ ਨਾਲ ਤਜਰਬਾ ਕਰਾਇਆ ਜਾਂਦਾ, ਹੱਥਾਂ ਨਾਲ ਹਰ ਚੀਜ਼ ਦਾ ਆਪਰੇਸ਼ਨ ਕਿੱਦਾਂ ਕਰਨਾ, ਟੀਕਾ ਕਿੱਦਾਂ ਲਾਉਣਾ। ਇਸੇ ਤਰ੍ਹਾਂ ਜਿਹੜਾ ਤੁਹਾਡਾ ਮਾਂ ਪਿਓ ਆ, ਉਹਦਾ ਤਜਰਬਾ ਤੁਹਾਡੇ ਨਾਲੋਂ ਬਹੁਤ ਜ਼ਿਆਦਾ ਹੁੰਦਾ ਵਾ। ਮੇਰੇ ਉਹ ਛੋਟਿਓ ਬੱਚਿਓ, ਵੀਰੋ, ਆਪਣੇ ਮਾਂ ਪਿਓ ਨੂੰ ਇਹ ਨਾ ਕਿਹਾ ਕਰੋ, "ਜਾ ਤੈਨੂੰ ਨਹੀਂ ਪਤਾ।" ਕਈ ਵਾਰੀ ਮੈਂ ਅੱਗੇ ਵੀ ਇੱਕ ਵਾਰੀ, ਮੇਰਾ ਕਾਫੀ ਚਿਰ ਹੋ ਗਿਆ, ਇੱਕ ਵੀਡੀਓ ਪਾਈ ਸੀ, ਉਹ 'ਚ ਮੈਂ ਲਿਖਿਆ ਵੀ ਜਦੋਂ ਤੁਸੀਂ ਆਪਣੇ ਮਾਂ ਪਿਓ ਨੂੰ ਦੱਸਿਆ ਕਿ ਜਦੋਂ ਤੁਸੀਂ ਆਪਣੇ ਮਾਂ ਪਿਓ ਨੂੰ ਬੁਰਾ ਭਲਾ ਬੋਲਦੇ ਜੇ ਨਾ, ਮਾਂ ਪਿਓ ਤੁਹਾਨੂੰ ਕਦੀ ਵੀ ਮੱਥੇ ਵੱਟ ਨਹੀਂ ਪਾਉਂਦਾ, ਨਾ ਉਹਦੇ ਮਨ 'ਚੋਂ ਕੋਈ ਬਦਅਸੀਸ ਨਿਕਲਦੀ ਹੈ। ਪਰ ਜਿਹੜੇ ਪਰਮੇਸ਼ਰ ਨੇ ਉਹਨੂੰ ਬਣਾਇਆ ਹੁੰਦਾ ਨਾ, ਪਰਮੇਸ਼ਰ ਨੂੰ ਇਸ ਗੱਲ ਦਾ ਦੁੱਖ ਜ਼ਰੂਰ ਹੁੰਦਾ, ਕਿਉਂਕਿ ਪਰਮੇਸ਼ਰ ਨੇ ਵੀ ਮਾਤਾ ਪਿਤਾ ਨੂੰ ਰੱਬ ਦਾ ਦਰਜਾ ਦਿੱਤਾ। ਇਸ ਕਰਕੇ ਮੇਰੀ ਤੁਹਾਡੇ ਅੱਗੇ ਬੇਨਤੀ ਹੈ ਵੀ ਆਪਣੇ ਮਾਂ ਪਿਓ ਦਾ ਇੱਜ਼ਤ ਮਾਨ ਕਰੋ, ਉਹਨੂੰ ਮਾੜਾ ਨਾ ਆਖੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।